ਮਾਤਾ ਕਿਹੜੇ ਪਿੰਡ ਤੋਂ ਤੁਸੀਂ ਚੁੰਗਾ ਤੋਂ ਆਂ ਜੀ ਚੁੰਗਾ ਤੋਂ ਹਾਂਜੀ ਤੇ ਕੁਛ ਦਿਨ ਪਹਿਲਾਂ ਨਾ ਤੁਸੀਂ ਸਾਡਾ ਬਾਡੀ ਸਰਵਿਸ ਪੈਕ ਲਿਆ ਸੀ ਪੰਜ ਜੂਸ ਹਾਂਜੀ ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ ਪ੍ਰੋਬਲਮ ਤਾਂ ਜੀ ਮੈਨੂੰ ਬਹੁਤ ਜ਼ਿਆਦਾ ਸੀ ਕੀ ਪ੍ਰੋਬਲਮ ਸੀ ਮਾਤਾ ਮੈਨੂੰ ਪੇਟ ਦੀ ਜੀ ਅੱਛਾ ਹਾਂਜੀ ਮੈਨੂੰ ਸਾਹ ਨਹੀਂ ਸੀ ਹੁੰਦਾ ਜੀ ਅੱਛਾ ਹਾਂ ਤਾਂ ਆਹ ਕੋਈ ਗੋਲਾ ਬਣ ਕੇ ਜੀ ਸਾਰੇ ਨਾੜਾਂ ਦਾ ਮੇਰੇ ਚੜਦਾ ਸੀ ਪੂਰੀ ਪ੍ਰੋਬਲਮ ਸੀ ਜੀ ਹੁਣ ਮੈਂ ਛੋਟਾ ਜਿੰਨਾ ਪੈਕ ਪੀਤਾ ਜੀ ਪੰਜੇ ਪੈਕ ਹਾਂਜੀ ਉਹ ਦਿਨ ਜਮਾ ਖਟਾਂ ਜੀ ਠੀਕ ਹੈ ਇਹ ਮੱਲਾ ਤੁਸੀਂ ਦਵਾਈਆਂ ਦੋਈਆਂ ਹੋਰ ਲਈਆਂ ਟੈਸਟ ਵਗੈਰਾ ਕਰਾ ਲਵਾਂਗੇ ਇਹ ਤਾਂ ਆਦੇਸ਼ ਆ ਤਬ ਦੱਸ ਤੱਕ ਲਈਆਂ ਦੋਈਆਂ ਤਾਂ ਠੀਕ ਹੈ ਕੀ ਕਹਿੰਦੇ ਸੀ ਡਾਕਟਰ ਐਕਸਰੇ ਸੁਣਾ ਚ ਦੱਸ ਦੇ ਸੀ ਜੀ ਠੀਕ ਹੈ ਤੇ ਵੀ ਤੁਹਾਡੇ ਅੰਦਰ ਸਮਝ ਰਾ ਜਿਹੜਾ ਆਪਣਾ ਹੁੰਦਾ ਲੀਵਰ ਹਾਂਜੀ ਵੀ ਲੀਵਰ ਦੀ ਲਗਛਾਉਂਦਾ ਸੀ ਲੀਵਰ ਦਾ ਸਾਈਜ਼ ਵੱਡਾ ਸਾਈਜ਼ ਵੱਡਾ ਹੋਇਆ ਪਿਆ ਸੀ ਠੀਕ ਹੈ ਉਹਦੇ ਵਿੱਚ ਇਨਫੈਕਸ਼ਨ ਜੀ ਮੈਨੂੰ ਹੁਣ ਜਿੱਦਾਂ ਤੁਹਾਡੇ ਭੈ ਇੱਕ ਪੀਤੇ ਨੇ ਜੀ ਹਾਂਜੀ ਤੇ ਹੁਣ ਜੀ ਸਾਰੀ ਸੌਂਦੀ ਠੀਕ ਬਿਠਾ ਕੇ ਠੀਕ ਹੈ ਕਿੰਨੀਆਂ ਕ ਦਵਾਈਆਂ ਲਈਆਂ ਮਾ ਦਵਾਈਆਂ ਤਾਂ ਵਾਧੂ ਲੈ ਲਿਆ ਜੀ ਮੈਂ ਬਹੁਤ ਮਹਿੰਗੀ ਨਾ ਵੀ ਪਰ ਆਣੀ ਮਾਤਾ ਸਾਹਿਬ ਸਾਤਾ ਹਜ਼ਾਰ ਬਹੁਤ ਜਿਆਦਾ ਖਰਚਾ ਕੀਤਾ ਤੇ ਖਰਚੇ ਬਹੁਤ ਕਰਿਆ ਜੀ ਪਰ ਮੈਨੂੰ ਫਾਇਦਾ ਥੋੜੇ ਪੈ ਕੇ ਨਹੀਂ ਕੀਤਾ ਠੀਕ ਹੈ ਲੱਖਾਂ ਹੀ ਭੈਣ ਭਾਈ ਤੁਸੀਂ ਇਹ ਵੀਡੀਓ ਦੇਖਣਗੇ ਥੋੜੀ ਤੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋਗੇ ਇਹ ਹੀ ਸਲਾਹ ਦੇਉਂਗੀ ਮੈਂ ਤਾਂ ਵੀ ਤੁਸੀਂ ਇਹ ਪੈਪਰ ਵਾਤ ਕੇ ਦੇਖੋ ਜੀ ਤੇ ਆਪੇ ਪ੍ਰੋਬਲਮ ਤੁਹਾਨੂੰ ਸਾਰੀ ਦੂਰ ਹੋ ਜੀ ਥੋੜੀ ਠੀਕ ਹੈ ਰਾਮ ਆਜੂ ਜੀ ਮੈਨੂੰ ਤਾਂ ਪੂਰਾ ਆਰਾਮ ਆ ਗਿਆ ਠੀਕ ਹੈ ਮਾਤਾ ਧੰਨਵਾਦ ਮੈਨੂੰ ਤਾਂ ਬਹੁਤ ਫਾਇਦਾ ਜਿੰਦੀ ਮੈਂ ਤਾਂ ਕਿਤੇ ਰਾਮ ਹੀ ਨਹੀਂ ਸੀ ਜੀ ਆ ਹੁਣ ਜਾਨੀ ਬਿਲਕੁਲ ਤੰਦਰੁਸਤ ਹਾਂ। ਹਾਂ ਜੀ ਬੜੀਆ ਖਾਣਾ ਪੀਣਾ ਵੀ ਮੇਰੇ ਸਾਰਾ ਜੀ ਸੈੱਟ ਬੜੀਆ ਬਹਾਜਵੇਂਗਾ। ਠੀਕ ਹੈ ਹੁਣ ਤਾਂ ਨਹੀਂ ਦਮ ਚੜਦਾ। ਨਹੀਂ ਨਹੀਂ ਜਵਾ ਦਮ ਨਹੀਂ ਚੜਦਾ ਜੀ। ਠੀਕ ਹੈ ਕਿੰਨੇ ਦਿਨ ਹੋ ਗਏ ਸਰਵਿਸ ਪੈਕ ਪੀਤੇ ਨੂੰ? ਸਰਵਿਸ ਪੀਤੇ ਤਾਂ ਹੋਵੇ ਜੀ ਮੈਨੂੰ 15 ਦਿਨ ਹੋ ਗਏ। 50 ਦਿਨਾਂ ਦਾ ਪੀਤਾ ਜੀ ਮੈਨੂੰ। 50 ਦਿਨਾਂ ਸੀ ਜੀ ਮੈਨੂੰ ਪਤਾ ਨਾ ਤਾਂ ਕਰ। ਵੈਰੀ ਗੁੱਡ ਜੀ। ਹਾਂ ਜੀ। ਜਾਨੀ ਬਹੁਤ ਸੋਹਣਾ ਰਿਜ਼ਲਟ ਆਇਆ ਤੁਹਾਨੂੰ। ਹਾਂ ਜੀ ਹਾਂ ਪੂਰਾ ਵਧੀਆ। ਧੰਨਵਾਦ ਮਾਤਾ ਜੀ।